ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਮੈਨੂੰ ਲੱਗਦਾ ਕਿ ਮੈਂ ਆਪਣੀਆਂ ਨਾਂ ਸੁਣਾਵਾ ਤੁਹਾਡੇ ਕੋਲੋਂ ਸੁਣਾ ਤੁਸੀਂ ਵੀ ਸਾਰੇ ਸਮਝਦਾਰ ਹੋਂ ਸਮਝ ਰੱਖਦੇ ਹੋ ਪੰਜਾਬ ਬਾਰੇ ਰਾਜਨੀਤੀ ਬਾਰੇ ਕੀ ਲੱਗਦਾ ਯਾਰ ਸਾਨੂੰ ਸਾਰਿਆਂ ਨੂੰ ਵੀ ਪੰਜਾਬ ਨੂੰ ਲੋੜ ਕਾਦੀ ਐ ਇਸ ਵੇਲੇ ਕੀ ਲੱਗਦਾ ਪੰਜਾਬ ਫਸ ਗਿਆ ਇਹ ਜਿਹੜਾ ਵੀ ਗਿਆ ਜਾਂ ਰਾਜਨੀਤੀ ਬਾਰੇ ਸਾਡੀ ਸਮਝ ਅਸੀਂ ਕੀ ਰੱਖਦੇ ਆ ਕਿਹੋ ਜੀ ਰਾਜਨੀਤੀ ਹੋਵੇ ਕਿਹੋ ਜੀਆਂ ਸਰਕਾਰਾਂ ਬਣ ਸਰਕਾਰ ਤਾਂ ਹੁਣ ਆਪਾਂ ਦੇਖੀ ਲੋਕਾਂ ਨੇ ਬਹੁਤ ਉਮੀਦ ਸੀ ਇਹਨਾਂ ਤੋਂ ਹਨ 92 ਬੰਦੇ ਜਿਤਾ ਕੇ ਭੇਜੇ ਕੋ ਚੰਗਾ ਹੋਊਗਾ ਪੰਜਾਬ ਲਈ ਪਰ ਉਹ ਵੀ ਨਿਰਾਸ਼ਤਾ ਲੋਕਾਂ ਦੇ ਪੱਲੇ ਪਈ ਆ ਹੁਣ ਲੋਕ ਇੱਥੋਂ ਤੱਕ ਫਸ ਗਏ ਵੀਰ ਜਾਈਏ ਤਾਂ ਜਾਈਏ ਕਿੱਧਰ ਬਹੁਤਿਆਂ ਨੂੰ ਮਿਲਦੇ ਆ ਕਿ ਯਾਰ ਮਾਂ ਨਹੀਂ ਅੱਕ ਗਿਆ ਛੱਡ ਫਰੇ ਆ ਅੱਕ ਵੀ ਗਿਆ ਤਾਂ ਵੀ ਥੋੜੀ ਵੋਟ ਪੈ ਜੂ ਤਾਂ ਵੀ ਕਿਸੇ ਨੇ ਕਿਸੇ ਦਾ ਅੱਗੇ ਆਉਣਾ ਹੀ ਆ ਕੀ ਰੱਖਦੇ ਆ ਬਾਈ ਆਪਾਂ ਕਿੱਥੇ ਜੇ ਖੜੀ ਐ ਕਹਾਣੀਆਂ ਆਪਾਂ ਤੁਸੀਂ ਦੱਸੋ ਯਾਰ ਦੇਖੋ ਚੱਲੀ ਜਾਣਾ ਕੰਮ ਜਾ ਕੋਈ ਜਿੱਤ ਗਿਆ ਕੋਈ ਹਾਰ ਗਿਆ ਕੋਈ ਸਰਕਾਰ ਬਣ ਗਈ ਪੁਨਮਾ ਫੇਰ ਆ ਗਿਆ ਫੇਰ ਲੋਕ ਉਧਰ ਨੂੰ ਹੋ ਗਏ ਇਧਰ ਨੂੰ ਹੋ ਗਏ ਆਪਾਂ ਇੱਥੇ ਹੀ ਫਸੇ ਖੜੇ ਆ ਜਿਹੜੇ ਮੁੱਦੇ ਅਸਲ ਦੇਵ ਸਾਡੇ ਹੋਣੇ ਚਾਹੀਦੇ ਨੇ ਹਨ ਉਹ ਹੈ ਹੀ ਨਹੀਂ ਜਿੰਨੇ ਵੀ ਸਿਆਸਤਾਂ ਨੇ ਤੁਸੀਂ ਦੇਖ ਲਓ ਵੀ ਚਟਾ ਬੜਾ ਸਭ ਤੋਂ ਅਹਿਮ ਮੁੱਦਾ ਚਟਾ ਨਾ ਪਰ ਕਿਸੇ ਸਿਆਸੀ ਬੰਦੇ ਦੇ ਏਜੰਡੇ ਤੇ ਉਹ ਮੁੱਦਾ ਹੀ ਹੈ ਨਹੀਂ ਲੋਕਾਂ ਕੋਲੋਂ ਹੀ ਭੁੱਲ ਗਿਆ ਮੁੱਦਾ ਹਾਲਾਂਕਿ ਇਹ ਸਭ ਤੋਂ ਅਹਿਮ ਮੁੱਦਾ ਚਟਾ ਇਸ ਵੇਲੇ ਪੰਜਾਬ ਚ ਪੰਡਾਂ ਜਾਂਦੇ ਆ ਨੌਜਵਾਨ ਮਰੀ ਜਾਂਦੇ ਆ ਟੀਕੇ ਲਾਈ ਜਾਂਦੇ ਆ ਮਾਂ ਮਾਂ ਬਲਕੀ ਜਾਂਦੀਆਂ ਨੇ ਪ੍ਰਵਾਸ ਆ ਜਿਹੜਾ ਪ੍ਰਵਾਸ ਕਾਫੀ ਹੱਦ ਤੱਕ ਰੋਕਿਆ ਬਾਈ ਕੀ ਲੱਗਦਾ ਅੱਗੇ ਨਾਲ ਘਟਿਆ ਤਾਂ ਹੈਗਾ ਕੰਮ ਕੱਢ ਦੇ ਹੈ ਕੈਨੇਡਾ ਕੋਲ ਰੁਝਾਨ ਜਿਹੜਾ ਬਾਹਰ ਲੱਗੇ ਨਾਲ ਘਟਿਆ ਤਾਂ ਹੈਗਾ ਪਹਿਲਾਂ ਪੈਸੇ ਪੂਰਾ ਹੁੰਦਾ ਸੀ ਹਾਂ ਥੋੜਾ ਪਹਿਲਾਂ ਅੱਛਾ ਇਸ ਜਣਾ ਕੋਲੇ 1200 ਬੱਚਾ ਸੀ ਜੀ 200 ਅੱਛਾ ਉਹ ਗੇਣ ਨਾਲੋਂ ਜਾਨੇ ਇੱਕ ਤਰ ਮੰਦਾ-ਮੁੰਦਾ ਜਾਦੇ ਆ ਗਿਆ ਹਨਾ ਇੱਕ ਲੋਕਾਂ ਨੂੰ ਸਮਝ ਆਉਣ ਲੱਗੀ ਇਹ ਦਸ ਲੋਕ ਜਾਜੇ ਨਿਕਲ ਗਏ ਕੈਨੇਡਾ ਦਾ ਜਰੂਸ ਨਿਕਲ ਗਿਆ ਬਾਈ ਨਾ ਵਾਕ ਯਾਰ ਮੈਂ ਤਾਂ ਇਹੀ ਕਹਿਣਾ ਵੀ ਪ੍ਰਵਾਸ ਵਾਲਾ ਜੇ ਕੰਮ ਰੁਕੇ ਨਾ ਤਾਂ ਫੇਰ ਗੱਲ ਬਣਨੀ ਜੇ ਆਪਾਂ ਰਹੇ ਨਾ ਇੱਥੇ ਗਿਣਤੀ ਸਾਡੀ ਥੋੜੀ ਰਹਿ ਗਈ ਤਾਂ ਆਪਾਂ ਕਿੱਥੋਂ ਬਚਾ ਲਾਂਗੇ ਫਿਰ ਪੰਜਾਬ ਨੂੰ ਮਈਏ ਜਿਵੇਂ ਕਬਜ਼ਾ ਕਰੀ ਜਾਂਦੇ ਨੇ ਆ ਜਿੰਨੀਆਂ ਰੇੜੀਆਂ ਰੂੜੀਆਂ ਬਹੰਡੇ ਸਾਰਾ ਭਈਆ ਖਾਨਾ ਕਬਜੋ ਲੁਧਿਆਣੇ ਦਾ ਬਰਾਬਰ ਖੰਗਣ ਨਹੀਂ ਦਿੰਦੇ ਆਪਣੇ ਬੰਦੇ ਨੂੰ ਇਹ ਪੰਜਾਬੀ ਨੂੰ ਇਦਾਂ ਇੱਥੇ ਆਪਣੇ ਕਈ ਬਸਤੀਆਂ ਚ ਮਤਲਬ ਇੱਥੇ ਪੂਰਾ ਭਈਆਂ ਦਾ ਕਬਜ਼ਾ ਬਾਈ ਇਹ ਵੀ ਕੋਸ਼ਿਸ਼ ਕਰਿਆ ਕਰੋ ਜਿਵੇਂ ਆਪਾਂ ਵੀ ਆਪਣੇ ਬੰਦੇ ਦੇ ਕਿਤੇ ਵਿਫਤਾ ਪੈਂਦੀ ਹੈ ਪੰਜਾਬੀ ਤੇ ਤਾਂ ਉੱਥੇ ਨਾਲ ਖੜਾ ਸਾਡੀ ਆਦਤ ਤੇ ਹੋ ਗਈ ਵੀ ਆਪਾਂ ਆਪਣੇ ਬੰਦਿਆਂ ਦੀਆਂ ਲੱਤਾਂ ਖਿੱਚਣ ਲੱਗ ਗਏ ਹਨ ਜਾਂ ਆਪਾਂ ਨਾਲ ਨਹੀਂ ਖੜਦੇ ਤਾਂ ਭਈ ਇਹ ਸਾਲੇ ਤੁਸੀਂ ਦੇਖੋ ਵੀ ਇੱਕ ਭਈਆ ਛੇੜੋ ਸਾਰੇ ਭਈਏ ਇਕੱਠੇ ਹੋ ਜਾਂਦੇ ਨੇ ਕੋਸ਼ਿਸ਼ ਕਰਿਆ ਕਰੋ ਅਸੀਂ ਸਮਾਨ ਲੈਨੇ ਆ ਹਨਾ ਆਪਾਂ ਸਾਡੇ ਪੰਜਾਬੀ ਦੀ ਭਰਾ ਦੀ ਦੁਕਾਨ ਆ ਕੋਈ ਰੇੜੀ ਆ ਕੋਈ ਕਿਸੇ ਪ੍ਰਕਾਰ ਦਾ ਆਪਾਂ ਸਮਾਨ ਲੈਨੇ ਆ ਕੋਸ਼ਿਸ਼ ਕਰੋ ਕਿ ਆਪਾਂ ਆਪਣੇ ਬੰਦਿਆਂ ਕੋਲ ਲਈਏ ਇੱਕ ਤਾਂ ਮੇਰਾ ਸੁਝਾਅ ਸੀ ਹਾਂ ਬਾਈ ਕਿ ਆਪਾਂ ਮਤਲਬ ਜੋ ਉਪਰ ਜਿਹੜੀ ਕਹਦੇ ਸੀ ਪੰਜਾਬ ਪੰਜਾਬੀਆਂ ਦਾ ਹਰ ਇੱਕ ਦੁਕਾਨ ਤੇ ਮਤਲਬ ਇਹ ਚੀਜ਼ ਹੋਵੇ ਤਾਂ ਹਾਂ ਹਾਂ ਜਿਹੜਾ ਬੰਦਾ ਲਊਗਾ ਕਿ ਮਨ ਤੇ ਪਹਿਲੀ ਆ ਜਾ ਹਾਂ ਇਹ ਹਰ ਇੱਕ ਦੁਕਾਨ ਤੇ ਲੋਕ ਹੋ ਜਾ ਇੱਕ ਬੰਦੇ ਪੰਜਾਬ ਪੰਜਾਬੀਆਂ ਅਦਰੂਤ ਆਪਾਂ ਨਾ ਤਾਂ ਆਪਾਂ ਕਿਸੇ ਦੀ ਬਰਾਈ ਕਰ ਰਹੇ ਹਾਂ ਨਾ ਆਪਾਂ ਕਿਸੇ ਦਾ ਉਹ ਇਹ ਚੀਜ਼ ਜਰੂਰ ਉਹ ਨਾ ਕਹਨਾ ਬੇਰੀ ਦਿਨ ਆਪਣਾ ਪੋੜਿਆ ਮਤਲਬ ਪੰਜਾਬੀ ਪ੍ਰਤੀ ਤੇ ਸਾਰੇ ਸਿਸਟਮ ਪ੍ਰਤੀ ਮੈਂ ਤਾਂ ਜਮਾਡੇ ਚ ਬੰਦਾ ਨਾ ਵਿਚਾਰ ਕਰੀ ਉਹ ਕਹੇ ਹਾਂ ਉਹਨੂੰ ਜੈਨੇਟ ਕੋ ਲੋਕੀ ਦੇ ਦੀ ਆਪਾਂ ਇਹ ਵੀ ਪੰਜਾਬ ਪੰਜਾਬੀਆਂ ਜਿਹਨੇ ਆਪਾਂ ਤੋਂ ਸਾਰੇ ਟਿਕਾਂ ਜਾ ਕੇ ਉਹ ਚੀਜ਼ ਦੀ ਚੀਜ਼ ਨਾਲ ਹੀ ਕਾਹਰੋ ਬਿਲਕੁਲ ਬਾਈ ਜਿਵੇਂ ਹਾਂ ਇਹ ਚੀਜ਼ ਨਾ ਮੈਂ ਕਈ ਵਾਰੀ ਇਹ ਗੱਲ ਸੁਣਾਈ ਹੈ ਜ਼ਿਕਰ ਕੀਤਾ ਮੈਂ ਇੱਕ ਨਾ ਮੇਰਾ ਮਿੱਤਰ ਆ ਮੁੰਡਾ ਦੀਪਾ ਅਮਰੀਕਾ ਰਹਿੰਦਾ